ਲੋਕ ਸਭਾ ਚੋਣਾਂ 2024 ਦਰਮਿਆਨ ਨੌਜਵਾਨਾਂ ਦੇ ਲਈ ਰੋਜ਼ਗਾਰ ਇੱਕ ਵੱਡਾ ਮੁੱਦਾ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਇਸੇ ਨੂੰ ਲੈ ਕੇ ਅੱਜ ਜਲਾਲਾਬਾਦ ਦੇ ਵਿੱਚ ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਰੋਜ਼ਗਾਰ ਪ੍ਰਾਪਤੀ ਮੁਹਿੰਮ ਦੇ ਬੈਨਰ ਹੇਠਾਂ ਚੋਣਾਂ ਦੌਰਾਨ ਪੰਜਾਬ ਦੇ 13 ਲੋਕ ਸਭਾ ਹਲਕਿਆਂ ਦੇ ਵਿੱਚ ਬੇਰੁਜ਼ਗਾਰੀ, ਨਸ਼ਾ, ਪ੍ਰਵਾਸ ਤੇ ਸਿੱਖਿਆ ਸੰਬੰਧੀ ਕੀਤੀਆਂ ਜਾਣ ਵਾਲੀਆਂ ਲੜੀਵਾਰ ਕਨਵੈਨਸ਼ਨਾਂ ਤੇ ਪ੍ਰਦਰਸ਼ਨੀ ਦੀ ਸ਼ੁਰੂਆਤ ਕੀਤੀ ਗਈ ਤੇ ਸੈਂਕੜੇ ਵਰਦੀਧਾਰੀ ਵਲੰਟੀਅਰਾਂ ਵੱਲੋਂ ਜਲਾਲਾਬਾਦ ਦੇ ਜਨਰਲ ਬੱਸ ਸਟੈਂਡ ਦੇ ਸਾਹਮਣੇ ਮਨੁੱਖੀ ਕੜੀ ਬਣਾ ਕੇ ਇਹਨਾਂ ਵੱਲੋਂ ਪੈਦਲ ਮਾਰਚ ਵੀ ਕੀਤਾ ਗਿਆ।
ਅੱਜ ਸਰਵ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਪੰਜਾਬ ਦੇ 13 ਲੋਕ ਸਭਾ ਹਲਕਿਆਂ ਦੇ ਵਿੱਚ ਦੋਨਾਂ ਜਥੇਬੰਦੀਆਂ ਵੱਲੋਂ ਜਿਹੜਾ ਰੁਜ਼ਗਾਰ ਦੀ ਪ੍ਰਾਪਤੀ ਲਈ ਔਰ 6 ਘੰਟੇ ਕੰਮ ਦਿਹਾੜੀ ਦੀ ਕਾਨੂੰਨੀ ਸੀਮਾ ਤੈਅ ਕਰਨ ਵਾਸਤੇ ਜਿਹੜਾ ਅੱਜ ਅਸੀਂ 13 ਲੋਕ ਸਭਾ ਹਲਕਿਆਂ ਦੇ ਵਿੱਚ ਕਨਵੈਨਸ਼ਨਾਂ ਕਰਨ ਜਾ ਰਹੇ ਹਾਂ। ਵੱਖ-ਵੱਖ ਰੂਪ ਦੇ ਵਿੱਚ ਅਸੀਂ ਪ੍ਰਦਰਸ਼ਨੀਆਂ ਲੈ ਕੇ ਜਾ ਰਹੇ ਹਾਂ। ਲੋਕਾਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਇਸ ਗੱਲ ਲਈ ਚੇਤਨ ਕਰ ਰਹੇ ਹਾਂ ਕਿ ਦੇਸ਼ ਦੀ ਜਵਾਨੀ ਅੱਜ ਜਿਹੜੀ ਹੈ ਲੋਕ ਸਭਾ ਅਸੀਂ ਨਵੀਂ ਚੁਣਨ ਜਾ ਰਹੇ ਹਾਂ, ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਮਨਰੇਗਾ ਪਾਸ ਹੋਵੇ, Bhagat Singh National Employment Guarantee Act, ਇਸ ਕਾਨੂੰਨ ਦੇ ਤਹਿਤ ਹਰ ਇੱਕ ਨੌਜਵਾਨ ਲੜਕੇ ਲੜਕੀ ਨੂੰ ਰੁਜ਼ਗਾਰ ਦਿੱਤਾ ਜਾਵੇ ਔਰ ਉਸ ਰੁਜ਼ਗਾਰ ਦੀ ਗਰੰਟੀ ਲਈ ਕਿ ਜਿਹੜਾ ਅਣਸਿੱਖਿਅਤ ਹੈ, ਅਨਪੜ੍ਹ ਹੈ, ਉਹਨੂੰ ਜਿਉਂਦੇ ਰਹਿਣ ਲਈ ਘੱਟੋ ਘੱਟ 30,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ, ਜਿਹੜਾ ਅਰਧ ਸਿੱਖਿਅਤ ਹੈ ਉਹਦੇ ਵਾਸਤੇ 35,000 ਰੁਪਈਆ, ਜਿਹੜਾ ਸਿੱਖਿਅਤ ਹੈ ਉਹਦੇ ਵਾਸਤੇ 45,000, ਜਿਹੜਾ ਉੱਚ ਸਿੱਖਿਅਤ ਹੈ ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਇਸ ਐਕਟ ਨੂੰ ਲੈ ਕੇ ਔਰ ਜਿਹੜਾ ਲਗਾਤਾਰ ਉੱਚ ਤਕਨੀਕ ਦੀ ਜਿਹੜੀ ਹੈ ਉਹ ਮਸ਼ੀਨਰੀ ਵੱਧ ਰਹੀ ਹੈ, ਇੱਥੋਂ ਤੱਕ ਕਿ AI ਆ ਚੁੱਕੀ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਬਣਾਉਟੀ ਬੁੱਧੀ ਆ ਚੁੱਕੀ ਹੈ, ਉਹਦੇ ਤਹਿਤ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਖੁੱਸ ਜਾਏਗਾ ਔਰ ਉਹ ਬਣਾਉਟੀ ਬੁੱਧੀ ਮਨੁੱਖਤਾ ਦੇ ਭਲੇ ਲਈ ਕੰਮ ਆਵੇ ਔਰ ਜਿਹੜਾ ਕੰਮ ਸਮਾਂ ਦੀ ਜਿਹੜੀ ਕਾਨੂੰਨੀ ਸੀਮਾ ਹੈ ਉਹ 8 ਘੰਟੇ ਤੋਂ ਘਟਾ ਕੇ 6 ਘੰਟੇ ਕੀਤੀ ਜਾਵੇ ਤਾਂ ਕਿ ਹੋਰ ਜਿਹੜੇ ਬਾਹਰ ਬੈਠੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਇਹਨੂੰ ਲੈ ਕੇ ਅੱਜ ਅਸੀਂ ਜਿਹੜੀ ਹੈ ਇੱਕ ਮਨੁੱਖੀ ਕੜੀ ਬਣਾਈ ਹੈ ਜਲਾਲਾਬਾਦ ਵਿਖੇ ਔਰ ਫਿਰ ਅਸੀਂ ਬਾਜ਼ਾਰਾਂ ਦੇ ਵਿੱਚ ਮਾਰਚ ਕੱਢਣਾ ਹੈ ਔਰ ਇਸ ਤੋਂ ਬਾਅਦ ਅੱਗੇ ਵੱਖ-ਵੱਖ ਜਿਹੜੇ ਲੋਕ ਸਭਾ ਦੇ ਹਲਕੇ ਨੇ ਉੱਥੇ ਜਿਹੜਾ ਅਸੀਂ ਪ੍ਰਦਰਸ਼ਨੀ ਦੇ ਰੂਪ ਵਿੱਚ, ਕਨਵੈਨਸ਼ਨਾਂ ਦੇ ਰੂਪ ਵਿੱਚ ਉਹ ਜਿਹੜਾ ਮਾਰਚ ਕੀਤਾ ਜਾਏ।
ਇਸ ਮੌਕੇ ਇਹਨਾਂ ਨੌਜਵਾਨਾਂ ਨੇ ਆਮ ਲੋਕਾਂ ਨੂੰ ਇਹ ਅਪੀਲ ਕੀਤੀ ਕਿ ਉਹ ਲਾਲਚ ਦੇ ਵਿੱਚ ਆ ਕੇ ਵੋਟ ਨਾ ਦੇਣ, ਬਲਕਿ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਆਪਣੇ ਰੋਜ਼ਗਾਰ, ਨਸ਼ਿਆਂ ਦੇ ਖਾਤਮੇ ਤੇ ਸਿੱਖਿਆ ਬਾਰੇ ਸਵਾਲ ਕਰਨ ਤੇ ਉਸ ਦਾ ਆਮ ਲੋਕ ਜਵਾਬ ਮੰਗਣ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।